ਤੇ ਜੇ ਗੱਲ ਸਮਝ 'ਚ ਨਹੀਂ ਆਉਂਦੀ ਤੇ ਇਤਨੀ ਗੱਲ ਸਪਸ਼ਟ ਹੈ, ਕਿਸੇ ਹੋਰ ਦੁਨੀਆ ਦੀ ਗੱਲ ਹੈ, ਇਸ ਦੁਨੀਆ ਦੀ ਗੱਲ ਨਹੀਂ। ਇਸ ਦੁਨੀਆ ਦੀ ਬਿਲਕੁਲ ਇਹ ਗੱਲ ਨਹੀਂ ਹੈ, ਇਹ ਮੈਂ ਅਰਜ਼ ਕਰਦੇ ਹਾਂ। ਤੇ ਜੇ ਤੁਸੀਂ ਕੋਈ ਇਸ ਦੁਨੀਆ ਦੀ ਗੱਲ ਸੁਣਨ ਵਾਸਤੇ ਆਓ ਤਾਂ ਗੁਰਦੁਆਰੇ ਸਿਵਾਏ ਮਾਯੂਸੀ ਤੋਂ ਹੋਰ ਤੁਹਾਡੇ ਪੱਲੇ ਕੁਝ ਨਹੀਂ ਪਏਗਾ। ਇਸ ਵਾਸਤੇ ਅਕਸਰ ਕਈ ਦਫਾ ਮਾਯੂਸ ਤੇ ਨਿਰਾਸ਼ ਬੰਦੇ ਕਹਿ ਉੱਠਦੇ ਨੇ ਵੀ ਕੋਈ ਗੀਤ ਸੁਣਾ, ਕੋਈ ਟੋਇਆ ਟੱਪਾ ਸੁਣਾ, ਕਿਹੜੇ ਚੱਕਰਾਂ 'ਚ ਪਿਆ, ਐਵੇਂ ਬੇਜ਼ਾਰ ਕੀਤਾ ਹੋਇਆ, ਐਵੇਂ ਪਰੇਸ਼ਾਨ ਕੀਤਾ ਹੋਇਆ, ਐਵੇਂ ਲੋਕੀ ਔਖੇ ਹੋ ਜਾਂਦੇ। ਕਾਰਨ gurbani ਇਸ ਦੁਨੀਆ ਦੀ ਗੱਲ ਨਹੀਂ ਹੈ, ਇਸ ਸੰਸਾਰ ਦੀ ਗੱਲ ਨਹੀਂ ਹੈ, ਕਿਸੇ ਹੋਰ ਦੁਨੀਆ ਦੀ ਗੱਲ ਹੈ, ਕਿਸੇ ਹੋਰ ਜਗਤ ਦੀ ਗੱਲ ਹੈ। ਤੇ ਜੇ ਤੁਸੀਂ ਸਿਰਫ ਇਸ ਜਗਤ ਦੀ ਗੱਲ ਇੱਥੇ ਲੱਭਣ ਵਾਸਤੇ ਆਏ ਹੋ ਤਾਂ ਗਲਤ ਥਾਂ ਤੇ ਆ ਗਏ। ਇੱਥੇ ਸੰਸਾਰ ਦੀ ਕੋਈ ਗੱਲ ਨਹੀਂ, ਇੱਥੇ ਸੰਸਾਰ ਤੋਂ ਉੱਚੀ ਗੱਲ ਹੈ। ਇਸ ਵਾਸਤੇ ਬਾਣੀ ਨਾਲ ਜਿਹੜਾ ਤਾਲਮੇਲ ਬਿਠਾਣਾ ਹੈ, ਬੜੀ ਔਖੀ ਗੱਲ ਹੈ। ਮਾਂ ਵੀ ਔਖੀ ਹੈ ਕਬੀਰ ਤੋਂ, ਰੋਂਦੀ ਹੈ। ਤੇ ਜਿਸ ਦੀ ਮਾਂ ਜਿਸ ਤੋਂ ਔਖੀ ਹੈ, ਤੁਸੀਂ ਖੁਦ ਅੰਦਾਜ਼ਾ ਲਗਾ ਲਓ ਪੜੋਸੀਆਂ ਦਾ ਕੀ ਹਾਲ ਹੋਵੇਗਾ ਤੇ ਬਾਕੀਆਂ ਦਾ ਕੀ ਹਾਲ ਹੋਵੇਗਾ, ਸ਼ਰੀਕਾਂ ਦਾ ਕੀ ਹਾਲ ਹੋਵੇਗਾ, ਪਰਿਵਾਰ ਦਾ ਇਹ ਹਾਲ, ਇੰਨੇ ਔਖੇ ਨੇ। ਔਖੀ ਕਿਹੜੀ ਗੱਲ ਤੇ ਹੈ? ਇੱਕ ਦੋਏ ਮੰਦਰ, ਇੱਕ ਦੋਏ ਬਾਟ। ਬਈ ਇੱਕ ਦੋ ਤੇ ਹਰ ਵਕਤ ਸਾਧੂ ਘਰ ਦੇ ਚ ਹੀ ਬਣੇ ਰਹਿੰਦੇ ਨੇ, ਰੱਬ ਦੀ ਚਰਚਾ ਹੀ ਛੇੜੀ ਰੱਖਦੇ, ਹੋਰ ਕੋਈ ਕੰਮ ਹੀ ਕੋਈ ਨਹੀਂ, ਧੰਦਾ ਹੀ ਨਹੀਂ। ਤੇ ਇੱਕ ਦੋ ਰਸਤੇ 'ਚ ਪੁੱਛਦੇ ਰਹਿੰਦੇ ਨੇ ਕਬੀਰ ਦਾ ਘਰ ਕਿੱਥੇ ਹੈ। ਤੇ ਹੁਣ ਕਬੀਰ ਦੀ ਮਾਂ ਕਹਿੰਦੀ ਬਸ ਇਸ ਚਰਚਾ ਵਾਸਤੇ ਸਿਰਫ ਸਾਡਾ ਹੀ ਘਰ ਰਹਿ ਗਿਆ, ਕਿਸੇ ਹੋਰ ਘਰ ਜਾਣ, ਇੱਥੇ ਹੀ ਆਉਂਦੇ ਨੇ। ਅਗਰ ਸੰਤ ਬਨਾਰਸ ਦੇ ਚ ਸਿਰਫ ਕਬੀਰ ਦੇ ਘਰ ਹੀ ਆਉਣਾ ਚਾਹੁੰਦਾ ਹੈ, ਕਿਸੇ ਹੋਰ ਦੇ ਘਰ ਨਹੀਂ, ਤਾਂ ਤੁਸੀਂ ਖੁਦ ਅੰਦਾਜ਼ਾ ਲਗਾ ਲਓ ਕਬੀਰ ਕਿਸ ਉੱਚੀ ਪੱਧਰ ਦਾ ਮਾਲਕ ਹੋਵੇਗਾ। ਕੋਈ ਭਗਤ, ਕੋਈ ਸੰਤ ਬਨਾਰਸ ਆਵੇ ਤੇ ਬਨਾਰਸ ਆ ਕੇ ਉਹ ਪੁੱਛੇ ਕਬੀਰ ਕਿੱਥੇ ਰਹਿੰਦਾ ਹੈ, ਜਿੱਥੇ ਬੜੇ ਬੜੇ ਵਿਦਿਆਲੇ ਸਨ, ਪੰਡਤ, ਪੁਰੋਹਿਤ, ਉਪਾਧੇ, ਚਤੁਰਵੇਦੀ, ਤ੍ਰਿਵੇਦੀ ਰਹਿਣ ਵਾਲੇ, ਉੱਥੇ ਕੋਈ ਇਹ ਆ ਕੇ ਪੁੱਛੇ ਕਬੀਰ ਕਿੱਥੇ ਰਹਿੰਦਾ ਹੈ, ਇੱਥੋਂ ਕਬੀਰ ਦੀ ਮਹਾਨਤਾ ਦਾ ਪਤਾ ਚੱਲਦਾ, ਉਹਦੀ ਅਜ਼ਮਤ ਦਾ ਪਤਾ ਚੱਲਦਾ। ਔਰ ਜਿਹੜਾ ਉੱਥੇ ਕਬੀਰ ਦਾ ਘਰ ਪੁੱਛਦਾ ਹੈ, ਕੁਦਰਤੀ ਗੱਲ ਹੈ ਉਸ ਦਾ ਕੁਝ ਕਬੀਰ ਨਾਲ ਤਾਲਮੇਲ ਵੀ ਬੈਠਦਾ, ਤਾਂ ਉਹ ਪੁੱਛਦਾ, ਨਹੀਂ ਤੇ ਨਾ ਪੁੱਛੇ। ਤੇ ਜਦ ਉਹ ਪੁੱਛਦਾ ਹੈ ਤੇ ਪੁੱਛਦਿਆਂ ਪੁੱਛਦਿਆਂ ਕਬੀਰ ਤੱਕ ਪਹੁੰਚ ਵੀ ਜਾਂਦਾ। ਮਾਂ ਬੜੀ ਔਖੀ, ਕਹਿੰਦੀ ਹੱਦ ਹੋ ਗਈ, ਇੱਕ ਦੋ ਤੇ ਇੱਥੇ ਬਣੇ ਹੀ ਰਹਿੰਦੇ ਨੇ ਹਰ ਵਕਤ, ਤੇ ਇੱਕ ਦੋ ਰਸਤੇ 'ਚ ਪੁੱਛਦੇ ਰਹਿੰਦੇ ਨੇ ਕਬੀਰ ਕਿੱਥੇ ਰਹਿੰਦਾ, ਕਬੀਰ ਦਾ ਘਰ ਹੋਇਆ ਕਿ ਧਰਮਸ਼ਾਲਾ ਹੋ ਗਈ, ਔਖੀ। ਇੱਕ ਦੋਏ ਮੰਦਰ, ਹਮੇਸ਼ਾ ਭਗਤਾਂ ਦੇ ਘਰ ਧਰਮਸ਼ਾਲਾ ਬਣ ਜਾਂਦੇ ਨੇ, ਇਤਨੀ ਮੈਂ ਅਰਜ਼ ਕਰਦੀ ਹਾਂ। ਹਮੇਸ਼ਾ ਭਗਤਾਂ ਦੇ ਘਰ ਮੰਦਰ ਬਣ ਜਾਂਦੇ ਨੇ, ਔਰ ਗੁਸਤਾਖੀ ਮਾਫ, ਹਮੇਸ਼ਾ ਸੰਸਾਰੀਆਂ ਦੇ ਘਰ ਕਲੱਬ ਬਣ ਜਾਂਦੇ ਨੇ, ਜੂਏ ਖਾਨੇ ਬਣ ਜਾਂਦੇ ਨੇ, ਸ਼ਰਾਬ ਖਾਨੇ ਬਣ ਜਾਂਦੇ ਨੇ, ਅਯਾਸ਼ੀ ਦੇ ਅੱਡੇ ਬਣ ਜਾਂਦੇ ਨੇ। ਹਮੇਸ਼ਾ ਭਗਤਾਂ ਦੇ ਘਰ ਮੰਦਰ ਬਣ ਜਾਂਦੇ ਨੇ, ਧਰਮਸ਼ਾਲਾ ਬਣ ਜਾਂਦੇ ਨੇ। ਹਕੀਕਤ ਹੈ, ਭਗਤ ਦਾ ਜਿੱਥੇ ਜਨਮ ਵੀ ਹੋਵੇ ਤੇ ਤੀਰਥ ਬਣ ਜਾਂਦਾ।
ਭਗਤ ਦਾ ਜਿੱਥੇ ਅੰਤ ਵੀ ਹੋਵੇ ਤੇ ਗੁਰਦੁਆਰਾ ਬਣ ਜਾਂਦਾ ਹੈ, ਮੰਦਰ ਬਣ ਜਾਂਦਾ ਹੈ। ਭਗਤ ਜਿੱਥੇ ਹੱਸਿਆ ਵੀ ਹੈ, ਜਿੱਥੇ ਰੋਇਆ ਹੈ, ਜਿੱਥੇ ਬੈਠਿਆ ਹੈ, ਜਿੱਥੇ ਕੋਈ ਜ਼ਿੰਦਗੀ ਦਾ ਰਸ ਮਾਣਿਆ ਹੈ, ਉੱਥੇ ਵੀ ਇਹ ਸਥਾਨ ਬਣ ਜਾਂਦਾ। ਧਰਮਸ਼ਾਲਾ ਉਹ ਖੁਦ ਧਰਮਸ਼ਾਲਾ ਹੈ, ਉਹਦੇ ਅੰਦਰੋਂ ਧਰਮਸ਼ਾਲਾ ਜਨਮ ਲੈਂਦੀਆਂ, ਉਹ ਐਸੀ ਧਰਮ ਦੀ ਮੂਰਤੀ ਹੈ। ਤੋ ਆਮ ਬੰਦਿਆਂ ਦਾ ਤਾਲਮੇਲ ਬਿਠਾਣਾ ਬੜੀ ਔਖੀ ਗੱਲ ਹੋ ਜਾਂਦੀ ਹੈ। ਤੋ ਕਬੀਰ ਦੀ ਮਾਂ ਕਹਿੰਦੀ ਇੱਕ ਦੋ ਤੇ ਘਰ ਵਿੱਚ ਬਣੇ ਰਹਿੰਦੇ ਨੇ, ਇੱਕ ਦੋ ਰਸਤਾ ਹੀ ਪੁੱਛਦੇ ਰਹਿੰਦੇ ਨੇ। ਫਿਰ ਹੋਰ ਜਿਹੜੀ ਦੁਖਤ ਹੁੰਦੀ ਹੈ ਉਹ ਇਸ ਗੱਲ ਤੋਂ ਕਿ ਮੂੰਡ ਪਲੋਸ ਕਮਰ ਬੰਦ ਪੋਥੀ, ਹਮਕੋ ਚਾ ਬਨੇ ਉਨਕੋ ਰੋਟੀ। ਬੱਚਿਆਂ ਸੇ ਰੋਟੀ ਬਣਾਈ ਦੀ ਹੈ ਤੇ ਇਹ ਚੁੱਕ ਕੇ ਉਹਨਾਂ ਸਾਧੂਆਂ ਦੇ ਅੱਗੋਂ ਰੱਖ ਦਿੰਦਾ ਤੇ ਸਾਨੂੰ ਭੁੱਖਾ ਹੀ ਸੌਣਾ ਪੈਂਦਾ। ਜਾਂ ਕਹਿੰਦਾ ਹੈ ਛੋਲੇ ਚੱਬ ਕੇ ਰਾਤ ਕੱਟ ਲਓ, ਹੁਣ ਕਿੱਥੇ ਬਣਾਓਗੇ, ਬਣਿਆ ਹੋਇਆ ਭੋਜਨ ਉਹਨਾਂ ਨੂੰ ਛਕਾ ਦਿੰਦਾ। ਫਿਰ ਐਸਾ ਹੁੰਦਾ ਹੈ, ਹਮਕੋ ਸਾਥਰ ਉਨਕੋ ਖਾਟ, ਘਰ ਦੇ ਬਿਸਤਰੇ ਉਹਨਾਂ ਨੂੰ ਦੇ ਦਿੰਦਾ, ਚਾਰਪਾਈਆਂ, ਸਾਨੂੰ ਕਹਿੰਦਾ ਭੁੰਜੇ ਹੀ ਪਏ ਰਹੋ, ਰਾਤ ਕੱਟ ਲਓ, ਹੁਣ ਕੀ ਕਰੀਏ, ਸੰਤ ਆ ਗਏ, ਭਗਤ ਆ ਗਏ ਨੇ। ਔਰ ਕਬੀਰ ਦੀ ਮਾਂ ਦੁਖਤ ਹੋ ਕੇ ਇਤਨਾ ਤੱਕ ਕਹਿੰਦੀ ਹੈ, ਮੁੰਡੀਆ ਮੁੰਡੀਆ ਹੋਏ ਏਕ, ਇਹ ਮੁੰਡੀਆ ਬੂਡਤ ਕੀ ਟੇਕ। ਸੁਨੋ ਦੇਰਾਨੀ ਸੁਨੋ ਜਠਾਨੀ, ਅਚਰਜ ਏਕ ਭਇਓ, ਸਾਤ ਸੂਤ ਇਨ ਮੁੰਡੀਆ ਖੋਏ, ਇਹ ਮੁੰਡੀਆ ਕਿਉਂ ਨਾ ਮੋਏ। ਇਤਨੀ ਗੱਲ ਕਹਿਣ ਤੋਂ ਮੇਰੀ ਮੁਰਾਦ ਇਹ ਹੈ ਕਿ ਭਗਤਾਂ ਨਾਲ ਮਾਂ ਬਾਪ ਵੀ ਤਾਲਮੇਲ ਨਹੀਂ ਬਿਠਾ ਸਕੇ, ਭਗਤ ਨਾਲ ਭਰਾ ਭਾਈ ਬੰਦ ਸ਼ਰੀਕ ਤਾਲਮੇਲ ਨਹੀਂ ਬਿਠਾ ਸਕੇ, ਕੈਕਈ ਰਾਮ ਨਾਲ ਤਾਲਮੇਲ ਨਹੀਂ ਬਿਠਾ ਸਕੀ, ਸ਼ਰੀਕਾਂ ਦੇ ਚੋਂ ਕੰਸ ਮਾਮਾ ਹੈ ਕ੍ਰਿਸ਼ਨ ਦਾ, ਕ੍ਰਿਸ਼ਨ ਨਾਲ ਤਾਲਮੇਲ ਨਹੀਂ ਬਿਠਾ ਸਕੇ, ਪ੍ਰਿਥੀ ਚੰਦ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਭਰਾ ਹੈ, ਤਾਲਮੇਲ ਨਹੀਂ ਬਿਠਾ ਸਕੇ, ਬਾਬਾ ਮੋਹਨ ਮੋਰੀ ਜੀ ਇਹ ਤਾਲਮੇਲ ਨਹੀਂ ਬਿਠਾ ਸਕੇ ਗੁਰੂਆਂ ਨਾਲ। ਤਦੇ ਤੇ ਭਾਈ ਗੁਰਦਾਸ ਜੀ ਨੂੰ ਲਿਖਣਾ ਪਿਆ, ਮੋਹਨ ਕਮਲਾ ਹੋਇਆ ਚੌਬਾਰਾ ਮੋਰੀ ਮਨਵਾਇਆ, ਮੀਣਾ ਹੋਇਆ ਪ੍ਰਿਥੀਆ ਕਰ ਕਰ ਟੇਡਕ ਬਰਲ ਚਲਾਇਆ, ਮਹਾਦੇਵ ਅਹਮੇਵ ਕਰ ਕਰ ਬੇਮੁਖ ਪੁੱਤਾਂ ਭੌਂਕਾਇਆ, ਚੰਦਨ ਵਾਸ ਨਾ ਵਾਸ ਬੁਹਾਇਆ। ਭਈ ਚੰਦਨ ਦੇ ਨੇੜੇ ਰਹਿ ਕੇ ਇਹ ਚੰਦਨ ਦੀ ਮਹਿਕ ਨਹੀਂ ਲੈ ਸਕੇ, ਨਹੀਂ ਲੈ ਸਕੇ। ਔਰ ਹਕੀਕਤ ਹੈ, ਨਜ਼ਲਾ ਹੋਵੇ ਸੁਗੰਧੀ ਨਹੀਂ ਆਉਂਦੀ, ਅਗਿਆਨਤਾ ਤੇ ਅੰਦਰ ਹਿਰਦਾ ਬੜਾ ਕਠੋਰ ਹੋਵੇ ਤੇ ਗੁਣਾਂ ਦੀ ਮਹਿਕ ਨਹੀਂ ਆਉਂਦੀ, ਫਿਰ ਤਾਲਮੇਲ ਨਹੀਂ ਬੈਠਦਾ। ਔਰ ਕਰੀਬਨ ਕਰੀਬਨ ਜਦ ਵੀ ਕਿਸੇ ਨੇ ਸਚਾਈ ਦੀ ਸ਼ਿਖਰਤਾ ਨੂੰ ਛੋਹਿਆ, ਸੰਸਾਰ ਨੇ ਉਸ ਨੂੰ ਪਾਗਲ ਆਖਿਆ।
ਔਰ ਅਜੇ ਤੱਕ ਜੇ ਕਿਸੇ ਨੂੰ ਪਾਗਲ ਨਹੀਂ ਆਖਿਆ ਤੇ ਉਸਨੇ ਸੱਚ ਦੀ ਸ਼ਿਖਰਤਾ ਨੂੰ ਨਹੀਂ ਛੋਹਿਆ ਹੋਵੇਗਾ। ਇਤਨੀ ਮੈਂ ਅਰਜ਼ ਕਰ ਦਿਆਂ, ਉਹਦਾ ਤਾਲਮੇਲ ਬੈਠੇਗਾ ਹੀ ਨਹੀਂ। ਇੱਕ ਪਾਗਲ ਹੈ, ਇੱਕ ਭਗਤ ਹੈ, ਸੰਸਾਰੀ ਦੀ ਦ੍ਰਿਸ਼ਟੀ 'ਚ ਦੋਵੇਂ ਪਾਗਲ ਨੇ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਨਾ ਪਾਗਲ ਨਾਲ ਜੋੜ ਬੈਠਦਾ ਤੇ ਨਾ ਭਗਤਾਂ ਨਾਲ ਜੋੜ ਬੈਠਦਾ। ਤਾਂ ਮੈਂ ਅਰਜ਼ ਕਰ ਰਿਹਾ ਸੀ, ਉਹ ਮਨਸੂਰ ਕਿਧਰੇ ਅਨਲ ਹਕ, ਅਨਲ ਹਕ ਆਖਣ ਲੱਗ ਪਿਆ। ਕਹਿਣ ਲੱਗਾ, ਉਹ ਜਿਹੜਾ ਪ੍ਰਕਾਸ਼ ਹੈ, ਉਹ ਜਿਹੜਾ ਨੂਰ ਹੈ, ਜਿਹਨੂੰ ਖੁਦਾ ਕਹਿੰਦੇ ਨੇ, ਉਹ ਮੇਰੇ ਅੰਦਰ ਪ੍ਰਗਟ ਹੋਇਆ, ਉਹ ਮੈਂ ਹੀ ਹਾਂ। ਕਬੀਰ ਜਾਂ ਕੋ ਖੋਜਤੇ ਪਾਇਆ ਸੋਈ ਠੌਰ, ਸੋਈ ਫਿਰ ਕੇ ਤੂੰ ਭਇਆ ਜਾਂ ਕੋ ਕਹਤਾ ਔਰ। ਤੁਸੀਂ ਭਗਤਾਂ ਤੇ ਸਵਾਲ ਕਰੋ ਵੀ ਤੂੰ ਕੌਣ ਹੈ, ਉਹ ਇਸ ਤਰ੍ਹਾਂ ਦਾ ਨਹੀਂ ਕਹਿਣਗੇ ਕਿ ਮੈਂ ਫਲਾਣਾ, ਜਿਵੇਂ ਆਮ ਲੋਕੀ ਦੱਸ ਦਿੰਦੇ। ਜ਼ਾਤ ਵੀ ਦੱਸ ਦੇਣਗੇ, ਪਾਤ ਵੀ ਦੱਸ ਦੇਣਗੇ, ਨਾਮ ਵੀ ਦੱਸ ਦੇਣਗੇ, ਧਾਮ ਵੀ ਦੱਸ ਦੇਣਗੇ। ਭਗਤ ਇਸ ਤਰ੍ਹਾਂ ਨਹੀਂ ਕਹਿੰਦੇ। ਭਗਤਾਂ ਦੇ ਕਹਿਣ ਦੇ ਢੰਗ ਕੁਝ ਨਿਰਾਲੇ ਨੇ, ਉਹ ਕਿਸੇ ਹੋਰ ਢੰਗ ਨਾਲ ਕਹਿੰਦੇ ਨੇ। ਸ਼ਮਸ ਤਬਰੇਜ਼ ਨੂੰ ਪੁੱਛਿਆ ਗਿਆ ਨਾ, ਤੂੰ ਕੌਣ ਹੈ? ਤੇ ਪਤਾ ਉਹ ਕੀ ਕਹਿੰਦਾ? ਉਹ ਕਹਿੰਦਾ ਹੈ, ਚੇ ਤਦਬੀਰੇ ਐ ਮੁਸਲਮਾਨਮ ਕਿ ਮਨ ਖੁਦ ਰਾ ਨਮੇ ਦਾਨਮ। ਕਹਿੰਦਾ ਹੈ, ਮੁਸਲਮਾਨੋ, ਮੇਰੇ ਕੋਲੋਂ ਪੁੱਛਦੇ ਹੋ। ਇਹਨੂੰ ਮੁਲਤਾਨ ਦੇ ਹੁਕਮਰਾਨ ਦੇ ਅੱਗੋਂ ਹੱਥਕੜੀਆਂ ਪਾ ਕੇ, ਬੇੜੀਆਂ ਪਾ ਕੇ ਪੇਸ਼ ਕੀਤਾ ਗਿਆ। ਪੁੱਠੀ ਗੱਲ ਇਸੇ ਦੀ ਲਾਈ ਗਈ ਸੀ ਮੁਲਤਾਨ ਦੇ ਵਿੱਚ। ਪੇਸ਼ ਕੀਤਾ ਗਿਆ ਤੇ ਪਹਿਲਾ ਸਵਾਲ ਇਹ, ਤੂੰ ਦੱਸ ਕੌਣ ਹੈ? ਮੁਕੱਦਮਾ ਜੋ ਸੀ। ਤੇ ਕਹਿੰਦਾ, ਚੇ ਤਦਬੀਰੇ ਐ ਮੁਸਲਮਾਨਮ ਕਿ ਮਨ ਖੁਦ ਰਾ ਨਮੇ ਦਾਨਮ। ਮੈਨੂੰ ਖੁਦ ਵੀ ਨਹੀਂ ਪਤਾ ਮੈਂ ਕੌਣ ਹਾਂ। ਮੈਂ ਤੇ ਕਾਫੀ ਚਿਰਾਂ ਦੀ ਤਲਾਸ਼ ਕਰ ਰਿਹਾ, ਕਾਫੀ ਲੰਬੇ ਸਮੇਂ ਤੋਂ ਖੋਜ ਕਰ ਰਿਹਾ ਕਿ ਮੈਂ ਕੌਣ ਹਾਂ, ਮੈਨੂੰ ਤਾਂ ਪਤਾ ਹੀ ਨਹੀਂ ਚੱਲਦਾ। ਹੁਣ ਲੋਕਾਂ ਨੇ ਤੇ ਕਹਿ ਦੇਣਾ ਪਗਲਾ। ਹੁਣ ਕਿਸੇ ਕੋਲ ਪੁੱਛੀਏ ਵੀ ਤੂੰ ਕੌਣ ਹੈ, ਤੇ ਅਗਲਾ ਇਹ ਆਖੇ ਮੈਨੂੰ ਤਾਂ ਕੋਈ ਪਤਾ ਹੀ ਨਹੀਂ। ਤੇ ਪਾਗਲਪਣਾ ਨਹੀਂ ਤੇ ਹੋਰ ਕੀ? ਕੌਣ ਵਿਸ਼ਵਾਸ ਕਰੇਗਾ ਵੀ ਸੱਚ ਪਿਆ ਕਹਿੰਦਾ? ਪਰ ਯਕੀਨ ਜਾਣੋ, ਸੱਚ ਕਹਿ ਰਿਹਾ ਸੀ। ਉਹ ਕਹਿੰਦਾ ਹੈ, ਚੇ ਤਦਬੀਰੇ ਐ ਮੁਸਲਮਾਨਮ ਕਿ ਮਦ ਖੁਦ ਰਾ ਨਮੇ ਦਾਨਮ, ਨਾ ਤਰਸਾ ਯਹੂਦੀਅਮ ਨਾ ਗਿਬਰਮ ਨਾ ਮੁਸਲਮਾਨਮ। ਕਹਿੰਦਾ ਮੈਂ ਈਸਾਈ ਨਹੀਂ ਹਾਂ, ਯਹੂਦੀ ਨਹੀਂ ਹਾਂ, ਪਾਰਸੀ ਨਹੀਂ ਹਾਂ, ਤੇ ਐ ਮੁਸਲਮਾਨੋ ਸੁਣ ਲਓ, ਮੈਂ ਮੁਸਲਮਾਨ ਵੀ ਨਹੀਂ ਹਾਂ। ਹੁਣ ਕਿਸੇ ਹੱਦ ਤੱਕ ਉਂਝ ਮੁਸਲਮਾਨ ਸੀ, ਤਬਰੇਜ਼ ਤੋਂ ਆਇਆ ਸੀ, ਈਰਾਨ ਦੇ ਸ਼ਹਿਰ ਤਬਰੇਜ਼ ਤੋਂ। ਸ਼ਮਸ ਇਸ ਦਾ ਨਾਮ ਸੀ, ਈਰਾਨੀ ਮੁਸਲਮਾਨ ਸੀ। ਤਾਲੀਮ ਇਸਨੇ ਕੁਰਾਨ ਦੀ ਪ੍ਰਾਪਤ ਕੀਤੀ ਇਰਾਕ ਦੇ ਚੋਂ, ਬਗਦਾਦ ਦੇ ਚੋਂ, ਤੇ ਘੁੰਮਦਾ ਫਿਰਦਾ ਆ ਗਿਆ ਹਿੰਦੁਸਤਾਨੀ ਸਾਧੂਆਂ ਤੋਂ ਮੁਤਾਸਰ ਹੋ ਕੇ ਹਿੰਦੁਸਤਾਨ।
ਇੱਥੇ ਵਿਚਰਨ ਲੱਗ ਪਿਆ। ਇੱਥੇ ਇਸ ਦਾ ਜਿਹੜਾ ਵਿਚਰਨਾ ਹੈ, ਆਮ ਬਾਦਸ਼ਾਹਾਂ ਨੂੰ ਚੰਗਾ ਨਾ ਲੱਗਿਆ ਤੇ ਪੇਸ਼ ਕਰ ਦਿੱਤੇ ਗਏ ਬਾਦਸ਼ਾਹ ਦੇ ਸਾਹਮਣੇ। ਤੇ ਬਾਦਸ਼ਾਹ ਨੇ ਸਵਾਲ ਕਰ ਦਿੱਤਾ, ਕੌਣ ਹੈ, ਦੱਸ ਤੂੰ ਕੌਣ ਹੈ, ਪਹਿਲੇ ਤੇਰਾ ਨਾਮ ਧਾਮ ਲਿਖੀਏ। ਕਹਿੰਦਾ ਚੇ ਤਦਬੀਰੇ ਐ ਮੁਸਲਮਾਨਮ ਕਿ ਮਨ ਖੁਦ ਰਾ ਨ ਮੈਦਾਨਮ, ਨ ਤਰਸਾਓ ਯਹੂਦੀਅਮ ਨ ਗਿਬਰਮ ਨ ਮੁਸਲਮਾਨਮ। ਐ ਬਾਦਸ਼ਾਹ ਸੁਣ ਲੈ, ਮੈਂ ਮੁਸਲਮਾਨ ਨਹੀਂ ਹਾਂ, ਪਰ ਇਹ ਵੀ ਸੁਣ ਲੈ ਮੈਂ ਈਸਾਈ ਵੀ ਨਹੀਂ ਹਾਂ, ਯਹੂਦੀ ਨਹੀਂ ਹਾਂ, ਪਾਰਸੀ ਨਹੀਂ ਹਾਂ। ਦੱਸ ਸਕਦਾ ਹੁਣ ਕਿੱਥੇ ਹੈ ਤੂੰ? ਤੇ ਹੁਣ ਕਿਧਰੋਂ ਮੁਲਤਾਨ ਦੱਸਦਾ ਤੇ ਗੱਲ ਬਣ ਜਾਣੀ ਸੀ, ਫਿਰ ਬਾਦਸ਼ਾਹ ਦਾ ਮਸਲਾ ਹੱਲ ਹੋ ਜਾਣਾ ਸੀ। ਬਾਦਸ਼ਾਹ ਪੁੱਛਦਾ ਸੀ, ਅੱਛਾ ਤੂੰ ਹੀ ਦੱਸ ਫਿਰ ਆਇਆ ਕਿੱਥੋਂ ਹੈ, ਹੁਣ ਕਿੱਥੇ ਹੈ? ਕਹਿੰਦਾ ਮਕਾਂ ਰਾ ਲਾ ਮਕਾਂ ਬਾਸ਼ਦ, ਨਿਸ਼ਾਨਮ ਬੇਨਿਸ਼ਾਂ ਬਾਸ਼ਦ, ਦੋਈ ਰਾ ਚੂੰ ਬਦਰ ਕਰਦਮ, ਦੋ ਆਲਮ ਰਾ ਯਕੇ ਦੀਦਮ। ਕਹਿੰਦਾ ਜਿੱਥੋਂ ਦਾ ਮੈਂ ਵਾਸੀ ਹਾਂ ਉਹ ਲਾ ਮਕਾਨ ਹੈ, ਉਹਦਾ ਚੱਕਰ ਚੇਨ ਕੋਈ ਨਹੀਂ, ਮੈਂ ਰੰਗ ਰੂਪ ਨਹੀਂ ਦੱਸ ਸਕਦਾ। ਜਿੱਥੇ ਮੈਂ ਰਹਿਣਾ ਉਹ ਲਾ ਮਹਿਦੂਦ ਹੈ, ਉਹਦੀਆਂ ਹਦੂਦਾਂ ਨਹੀਂ ਨੇ, ਉਹਦੀ ਸਰਹੱਦ ਕਿਤੇ ਖਤਮ ਨਹੀਂ ਹੁੰਦੀ ਬਈ ਇੱਥੇ ਤੱਕ ਹੀ ਹੈ। ਤੇ ਉਹ ਮਕਾਨ ਚਾਰ ਦੀਵਾਰੀ ਨਹੀਂ ਹੈ, ਕੋਈ ਦੀਵਾਰਾਂ ਨਹੀਂ ਬਣੀਆਂ ਹੋਈਆਂ। ਮਕਾਨ ਰਾ ਲਾ ਮਕਾਨ ਬਾਸ਼ਦ, ਨਿਸ਼ਾਨਮ ਬੇਨਿਸ਼ਾਨ ਬਾਸ਼ਦ, ਨਿਸ਼ਾਨ ਨਹੀਂ ਹੈ, ਚੱਕਰ ਚੇਨ ਨਹੀਂ ਹੈ। ਤੇ ਬਾਦਸ਼ਾਹ ਪੁੱਛਦਾ ਹੈ ਉਸ ਮੁਲਕ ਦੇ ਵਿੱਚ ਤੂੰ ਕਿਸ ਤਰ੍ਹਾਂ ਚਲਾ ਗਿਆ ਜਿੱਥੇ ਕੋਈ ਨਾਮੋ ਨਿਸ਼ਾਨ ਹੀ ਕੋਈ ਨਹੀਂ, ਚੱਕਰ ਚੇਨ ਹੀ ਕੋਈ ਨਹੀਂ। ਕਹਿੰਦਾ ਹੈ ਦੁਈ ਰਾ ਚੂੰ ਬਦਰ ਕਰਦਮ ਦੋ ਆਲਮ ਰਾ ਯਕੇ ਦੀਦਮ। ਜਿਸ ਦਿਨ ਦੀ ਦੁਈ ਮੇਰੀ ਅੱਖਾਂ ਚੋਂ ਮਿਟ ਗਈ ਹੈ, ਦੁਬਿਧਾ ਖਤਮ ਹੋਈ ਹੈ, ਸਾਰਾ ਜਗਤ ਖੁਦਾ ਦਾ ਰੂਪ ਦਿਸਿਆ, ਤੇ ਹੁਣ ਮੈਂ ਖੁਦਾ ਦੇ ਵਿੱਚ ਹੀ ਹਾਂ ਔਰ ਕਿਧਰੇ ਨਹੀਂ। ਦੁਈ ਰਾ ਚੂੰ ਬਦਰ ਕਰਦਮ ਦੋ ਆਲਮ ਰਾ ਯਕੇ ਦੀਦਮ। ਹੁਣ ਮੈਥੋਂ ਨਾ ਪੁੱਛੋ ਮੈਂ ਕੌਣ ਹਾਂ, ਜਿਸ ਤਰ੍ਹਾਂ ਦਾ ਤੁਸੀਂ ਮੇਰੇ ਨਾਲ ਲੇਬਲ ਲਾਉਂਦੇ ਹੋ ਮੈਂ ਨਹੀਂ ਮੰਨਣਾ। ਨਾ ਮੈਂ ਇਰਾਕੀ ਹਾਂ, ਨਾ ਮੈਂ ਇਰਾਨੀ ਹਾਂ। ਭਗਤ ਇਹਨਾਂ ਸਾਰੀਆਂ ਦੀਵਾਰਾਂ ਤੋਂ ਉੱਚਾ ਹੁੰਦਾ ਹੈ। ਉਂਝ ਬੰਦੇ ਨੇ ਬੜੀਆਂ ਦੀਵਾਰਾਂ ਖੜੀਆਂ ਕੀਤੀਆਂ ਨੇ, ਬਹੁਤ ਇਤਨੀਆਂ ਦੀਵਾਰਾਂ, ਮਜ਼ਹਬ ਦੀਆਂ ਦੀਵਾਰਾਂ, ਜ਼ਾਤ ਦੀਆਂ ਦੀਵਾਰਾਂ, ਪਾਤ ਦੀਆਂ ਦੀਵਾਰਾਂ, ਵਰਨ ਦੀਆਂ ਦੀਵਾਰਾਂ, ਨਾਮ ਦੀਆਂ ਦੀਵਾਰਾਂ, ਨਸਲ ਦੀਆਂ ਦੀਵਾਰਾਂ, ਬੋਲੀ ਦੀਆਂ ਦੀਵਾਰਾਂ, ਅਮੀਰੀ ਦੀਆਂ ਦੀਵਾਰਾਂ, ਗਰੀਬੀ ਦੀ ਦੀਵਾਰਾਂ। ਹੁਣ ਤੁਸੀਂ ਗਿਣਦੇ ਜਾਓ ਇੰਨੀਆਂ ਦੀਵਾਰਾਂ, ਕਦੀ ਬੜੀ ਮੁਸ਼ਕਿਲ ਨਾਲ ਇੱਕ ਅੱਧ ਦੀਵਾਰ ਤੋੜੀਏ ਤੇ ਹਜ਼ਾਰਾਂ ਹੋਰ ਖੜੀਆਂ, ਔਰ ਅੱਜ ਤੱਕ ਦੀਵਾਰਾਂ ਟੁੱਟ ਨਹੀਂ ਸਕੀਆਂ, ਮੌਜੂਦ ਨੇ। ਰੰਗ ਦੀ, ਨਸਲ ਦੀ, ਧਨ ਦੀ, ਗਰੀਬੀ ਦੀ, ਜ਼ਾਤ ਦੀ, ਪਾਤ ਦੀ, ਵਰਨ ਦੀ, ਮਜ਼ਹਬ ਦੀ, ਗਿਣਤੀ ਕਰਦੇ ਜਾਓ, ਬੜੀਆਂ ਦੀਵਾਰਾਂ ਨੇ। ਔਰ ਇੰਨੀਆਂ ਦੀਵਾਰਾਂ ਦੇ ਹੁੰਦੇ ਬੰਦਾ ਬੰਦੇ ਨਾਲ ਕਿਸ ਤਰ੍ਹਾਂ ਮਿਲੇ? ਇੰਨੀਆਂ ਦੀਵਾਰਾਂ ਖੜੀਆਂ ਨੇ ਇੱਕ ਬੰਦੇ ਤੇ ਬੰਦੇ ਦੇ ਵਿਚਕਾਰ, ਹਜ਼ਾਰਾਂ ਦੀਵਾਰਾਂ ਨੇ। ਮਨੁੱਖ ਦਾ ਮਨੁੱਖ ਨਾਲ ਮਿਲਣਾ ਬੜਾ ਔਖਾ ਹੋ ਗਿਆ। ਬੰਦੇ ਨੂੰ ਹੁਣ ਬੰਦੇ ਦੇ ਦਰਸ਼ਨ ਨਹੀਂ ਹੁੰਦੇ।
ਮਨੁੱਖ ਨੂੰ ਹੁਣ ਮਨੁੱਖ ਦੇ ਦਰਸ਼ਨ ਨਹੀਂ ਆਉਂਦੇ। ਜੇ ਹਿੰਦੂ ਕਿਸੇ ਨੂੰ ਵੇਖਦਾ ਤਾਂ ਉਹਨੂੰ ਮੁਸਲਮਾਨ ਦੇ ਦਰਸ਼ਨ ਹੁੰਦੇ ਨੇ, ਬੰਦੇ ਦੇ ਨਹੀਂ। ਤੇ ਜੇ ਮੁਸਲਮਾਨ ਵੇਖਦਾ ਤਾਂ ਉਹਨੂੰ ਈਸਾਈ ਦੇ ਦਰਸ਼ਨ ਹੁੰਦੇ ਨੇ, ਬੰਦੇ ਦੇ ਨਹੀਂ। ਤੇ ਜੇ ਈਸਾਈ ਵੇਖਦਾ ਤਾਂ ਉਹਨੂੰ ਯਹੂਦੀ ਦੇ ਦਰਸ਼ਨ ਹੁੰਦੇ ਨੇ, ਬੰਦੇ ਦੇ ਨਹੀਂ। ਜੇ ਯਹੂਦੀ ਵੇਖਦਾ ਤਾਂ ਉਹਨੂੰ ਮੁਸਲਮਾਨ ਦੇ ਦਰਸ਼ਨ ਆਉਂਦੇ ਨੇ, ਖਿਮਾ ਕਰਨੀ, ਬੰਦੇ ਦੇ ਦਰਸ਼ਨ ਨਹੀਂ। ਔਰ ਇਸੇ ਤਰੀਕੇ ਨਾਲ ਵਿਤਕਰਿਆਂ ਨਾਲ ਜਿਹੜੀ ਭਰੀ ਹੋਈ ਦੁਨੀਆ ਹੈ, ਇਸ ਨੂੰ ਗੁਰੂ ਨਾਨਕ ਨੇ ਨਹੀਂ ਮੰਨਿਆ। ਇਸ ਵਾਸਤੇ ਗੁਰੂ ਨਾਨਕ ਨੇ ਕਿਸੇ ਮਜ਼ਹਬ ਨੂੰ ਜਨਮ ਨਹੀਂ ਦਿੱਤਾ, ਧਰਮ ਨੂੰ ਜਨਮ ਦਿੱਤਾ। ਕਿਸੇ ਵਕਤ ਇਸ ਦੀ ਪਰਿਭਾਸ਼ਾ ਮੈਂ ਤੁਹਾਡੇ ਸਾਹਮਣੇ ਰੱਖਾਂਗਾ। ਅੰਤਰਾ, ਸਿੱਖ ਮਜ਼ਹਬ ਨਹੀਂ ਹੈ, ਇੱਕ ਧਰਮ ਹੈ। ਐਸਾ ਧਰਮ ਜੋ ਸਾਰੀਆਂ ਦੀਵਾਰਾਂ ਨੂੰ ਤੋੜ ਕੇ ਇਸ ਦ੍ਰਿਸ਼ਟੀ ਨੂੰ ਜਨਮ ਦੇ ਸਕੇ ਕਿ ਮਾਨਖ ਕੀ ਜਾਤ ਸਭੈ ਏਕੈ ਪਹਿਚਾਨ। ਤੇ ਅਸੀਂ ਤੇ ਗੁਰਦੁਆਰੇ ਵੀ ਇੱਕ ਨਹੀਂ ਕਰ ਸਕੇ। ਅਸੀਂ ਤੇ ਗੁਰੂ ਵੀ ਵੰਡ ਲੈਂਦੇ ਹਾਂ, ਗੁਰਦੁਆਰੇ ਵੰਡ ਲੈਂਦੇ ਹਾਂ, ਮਨੁੱਖ ਵੰਡ ਲੈਂਦੇ ਹਾਂ, ਬੰਦੇ ਵੰਡ ਲੈਂਦੇ ਹਾਂ। ਤੇ ਜੇ ਗੱਲ ਸਮਝ 'ਚ ਨਹੀਂ ਆਉਂਦੀ ਤੇ ਇਤਨੀ ਗੱਲ ਸਪਸ਼ਟ ਹੈ, ਕਿਸੇ ਹੋਰ ਦੁਨੀਆ ਦੀ ਗੱਲ ਹੈ, ਇਸ ਦੁਨੀਆ ਦੀ ਗੱਲ ਨਹੀਂ। ਇਸ ਦੁਨੀਆ ਦੀ ਬਿਲਕੁਲ ਇਹ ਗੱਲ ਨਹੀਂ ਹੈ, ਇਹ ਮੈਂ ਅਰਜ਼ ਕਰਦੇ ਹਾਂ। ਤੇ ਜੇ ਤੁਸੀਂ ਕੋਈ ਇਸ ਦੁਨੀਆ ਦੀ ਗੱਲ ਸੁਣਨ ਵਾਸਤੇ ਆਓ ਤਾਂ ਗੁਰਦੁਆਰੇ ਸਿਵਾਏ ਮਾਯੂਸੀ ਤੋਂ ਹੋਰ ਤੁਹਾਡੇ ਪੱਲੇ ਕੁਝ ਨਹੀਂ ਪਏਗਾ। ਇਸ ਵਾਸਤੇ ਅਕਸਰ ਕਈ ਦਫਾ ਮਾਯੂਸ ਤੇ ਨਿਰਾਸ਼ ਬੰਦੇ ਕਹਿ ਉੱਠਦੇ ਨੇ ਵੀ ਕੋਈ ਗੀਤ ਸੁਣਾ, ਕੋਈ ਟੋਇਆ ਟੱਪਾ ਸੁਣਾ, ਕਿਹੜੇ ਚੱਕਰਾਂ 'ਚ ਪਿਆ, ਐਵੇਂ ਬੇਜ਼ਾਰ ਕੀਤਾ ਹੋਇਆ, ਐਵੇਂ ਪਰੇਸ਼ਾਨ ਕੀਤਾ ਹੋਇਆ, ਐਵੇਂ ਲੋਕੀ ਔਖੇ ਹੋ ਜਾਂਦੇ। ਕਾਰਨ gurbani ਇਸ ਦੁਨੀਆ ਦੀ ਗੱਲ ਨਹੀਂ ਹੈ, ਇਸ ਸੰਸਾਰ ਦੀ ਗੱਲ ਨਹੀਂ ਹੈ, ਕਿਸੇ ਹੋਰ ਦੁਨੀਆ ਦੀ ਗੱਲ ਹੈ, ਕਿਸੇ ਹੋਰ ਜਗਤ ਦੀ ਗੱਲ ਹੈ। ਤੇ ਜੇ ਤੁਸੀਂ ਸਿਰਫ ਇਸ ਜਗਤ ਦੀ ਗੱਲ ਇੱਥੇ ਲੱਭਣ ਵਾਸਤੇ ਆਏ ਹੋ ਤਾਂ ਗਲਤ ਥਾਂ ਤੇ ਆ ਗਏ। ਇੱਥੇ ਸੰਸਾਰ ਦੀ ਕੋਈ ਗੱਲ ਨਹੀਂ, ਇੱਥੇ ਸੰਸਾਰ ਤੋਂ ਉੱਚੀ ਗੱਲ ਹੈ। ਇਸ ਵਾਸਤੇ ਬਾਣੀ ਨਾਲ ਜਿਹੜਾ ਤਾਲਮੇਲ ਬਿਠਾਣਾ ਹੈ, ਬੜੀ ਔਖੀ ਗੱਲ ਹੈ। ਮਾਂ ਵੀ ਔਖੀ ਹੈ ਕਬੀਰ ਤੋਂ, ਰੋਂਦੀ ਹੈ। ਤੇ ਜਿਸ ਦੀ ਮਾਂ ਜਿਸ ਤੋਂ ਔਖੀ ਹੈ, ਤੁਸੀਂ ਖੁਦ ਅੰਦਾਜ਼ਾ ਲਗਾ ਲਓ ਪੜੋਸੀਆਂ ਦਾ ਕੀ ਹਾਲ ਹੋਵੇਗਾ ਤੇ ਬਾਕੀਆਂ ਦਾ ਕੀ ਹਾਲ ਹੋਵੇਗਾ, ਸ਼ਰੀਕਾਂ ਦਾ ਕੀ ਹਾਲ ਹੋਵੇਗਾ, ਪਰਿਵਾਰ ਦਾ ਇਹ ਹਾਲ, ਇੰਨੇ ਔਖੇ ਨੇ। ਔਖੀ ਕਿਹੜੀ ਗੱਲ ਤੇ ਹੈ? ਇੱਕ ਦੋਏ ਮੰਦਰ ਇੱਕ ਦੋਏ ਬਾਟ। ਬਈ ਇੱਕ ਦੋ ਤੇ ਹਰ ਵਕਤ ਸਾਧੂ ਘਰ ਦੇ ਚ ਹੀ ਬਣੇ ਰਹਿੰਦੇ ਨੇ, ਰੱਬ ਦੀ ਚਰਚਾ ਹੀ ਛੇੜੀ ਰੱਖਦੇ, ਹੋਰ ਕੋਈ ਕੰਮ ਹੀ ਕੋਈ ਨਹੀਂ, ਧੰਦਾ ਹੀ ਨਹੀਂ। ਤੇ ਇੱਕ ਦੋ ਰਸਤੇ 'ਚ ਪੁੱਛਦੇ ਰਹਿੰਦੇ ਨੇ ਕਬੀਰ ਦਾ ਘਰ ਕਿੱਥੇ ਹੈ। ਤੇ ਹੁਣ ਕਬੀਰ ਦੀ ਮਾਂ ਕਹਿੰਦੀ ਬਸ ਇਸ ਚਰਚਾ ਵਾਸਤੇ ਸਿਰਫ ਸਾਡਾ ਹੀ ਘਰ ਰਹਿ ਗਿਆ, ਕਿਸੇ ਹੋਰ ਘਰ ਜਾਣ, ਇੱਥੇ ਹੀ ਆਉਂਦੇ। ਅਗਰ ਸੰਤ ਬਨਾਰਸ ਦੇ ਚ ਸਿਰਫ ਕਬੀਰ ਦੇ ਘਰ ਹੀ ਆਉਣਾ ਚਾਹੁੰਦਾ ਹੈ, ਕਿਸੇ ਹੋਰ ਦੇ ਘਰ ਨਹੀਂ, ਤਾਂ ਤੁਸੀਂ ਖੁਦ ਅੰਦਾਜ਼ਾ ਲਗਾ ਲਓ ਕਬੀਰ ਕਿਸ ਉੱਚੀ ਪੱਧਰ ਦਾ ਮਾਲਕ ਹੋਵੇਗਾ।
ਕੋਈ ਭਗਤ, ਕੋਈ ਸੰਤ ਬਨਾਰਸ ਆਵੇ ਤੇ ਬਨਾਰਸ ਆ ਕੇ ਉਹ ਪੁੱਛੇ ਕਬੀਰ ਕਿੱਥੇ ਰਹਿੰਦਾ ਹੈ? ਜਿੱਥੇ ਬੜੇ ਬੜੇ ਵਿਦਿਆਲੇ ਸਨ, ਪੰਡਤ, ਪੁਰੋਹਿਤ, ਉਪਾਧੇ, ਚਤੁਰਵੇਦੀ, ਤ੍ਰਿਵੇਦੀ ਰਹਿਣ ਵਾਲੇ, ਉੱਥੇ ਕੋਈ ਇਹ ਆ ਕੇ ਪੁੱਛੇ ਕਬੀਰ ਕਿੱਥੇ ਰਹਿੰਦਾ ਹੈ, ਇੱਥੋਂ ਕਬੀਰ ਦੀ ਮਹਾਨਤਾ ਦਾ ਪਤਾ ਚੱਲਦਾ, ਉਹਦੀ ਅਜ਼ਮਤ ਦਾ ਪਤਾ ਚੱਲਦਾ। ਔਰ ਜਿਹੜਾ ਉੱਥੇ ਕਬੀਰ ਦਾ ਘਰ ਪੁੱਛਦਾ ਹੈ, ਕੁਦਰਤੀ ਗੱਲ ਹੈ, ਉਸ ਦਾ ਕੁਝ ਕਬੀਰ ਨਾਲ ਤਾਲਮੇਲ ਵੀ ਬੈਠਦਾ, ਤਾਂ ਉਹ ਪੁੱਛਦਾ, ਨਹੀਂ ਤੇ ਨਾ ਪੁੱਛੇ। ਤੇ ਜਦ ਉਹ ਪੁੱਛਦਾ ਹੈ ਤੇ ਪੁੱਛਦਿਆਂ ਪੁੱਛਦਿਆਂ ਕਬੀਰ ਤੱਕ ਪਹੁੰਚ ਵੀ ਜਾਂਦਾ। ਮਾਂ ਬੜੀ ਔਖੀ, ਕਹਿੰਦੀ ਹੱਦ ਹੋ ਗਈ, ਇੱਕ ਦੋ ਤੇ ਇੱਥੇ ਬਣੇ ਹੀ ਰਹਿੰਦੇ ਨੇ ਹਰ ਵਕਤ, ਤੇ ਇੱਕ ਦੋ ਰਸਤੇ 'ਚ ਪੁੱਛਦੇ ਰਹਿੰਦੇ ਨੇ ਕਬੀਰ ਕਿੱਥੇ ਰਹਿੰਦਾ, ਕਬੀਰ ਦਾ ਘਰ ਹੋਇਆ ਕਿ ਧਰਮਸ਼ਾਲਾ ਹੋ ਗਈ, ਔਖੀ। ਇੱਕ ਦੋਏ ਮੰਦਰ, ਹਮੇਸ਼ਾ ਭਗਤਾਂ ਦੇ ਘਰ ਧਰਮਸ਼ਾਲਾ ਬਣ ਜਾਂਦੇ ਨੇ, ਇਤਨੀ ਮੈਂ ਅਰਜ਼ ਕਰਨੀ, ਹਮੇਸ਼ਾ ਭਗਤਾਂ ਦੇ ਘਰ ਮੰਦਰ ਬਣ ਜਾਂਦੇ ਨੇ। ਔਰ ਗੁਸਤਾਖੀ ਮਾਫ, ਹਮੇਸ਼ਾ ਸੰਸਾਰੀਆਂ ਦੇ ਘਰ ਕਲੱਬ ਬਣ ਜਾਂਦੇ ਨੇ, ਜੂਏ ਖਾਨੇ ਬਣ ਜਾਂਦੇ ਨੇ, ਸ਼ਰਾਬ ਖਾਨੇ ਬਣ ਜਾਂਦੇ ਨੇ, ਅਯਾਸ਼ੀ ਦੇ ਅੱਡੇ ਬਣ ਜਾਂਦੇ ਨੇ। ਹਮੇਸ਼ਾ ਭਗਤਾਂ ਦੇ ਘਰ ਮੰਦਰ ਬਣ ਜਾਂਦੇ ਨੇ, ਧਰਮਸ਼ਾਲਾ ਬਣ ਜਾਂਦੇ ਨੇ। ਹਕੀਕਤ ਹੈ, ਭਗਤ ਦਾ ਜਿੱਥੇ ਜਨਮ ਵੀ ਹੋਵੇ ਤੇ ਤੀਰਥ ਬਣ ਜਾਂਦਾ ਹੈ, ਭਗਤ ਦਾ ਜਿੱਥੇ ਅੰਤ ਵੀ ਹੋਵੇ ਤੇ ਗੁਰਦੁਆਰਾ ਬਣ ਜਾਂਦਾ ਹੈ, ਮੰਦਰ ਬਣ ਜਾਂਦਾ ਹੈ। ਭਗਤ ਜਿੱਥੇ ਹੱਸਿਆ ਵੀ ਹੈ, ਜਿੱਥੇ ਰੋਇਆ ਹੈ, ਜਿੱਥੇ ਬੈਠਿਆ ਹੈ, ਜਿੱਥੇ ਕੋਈ ਜ਼ਿੰਦਗੀ ਦਾ ਰਸ ਮਾਣਿਆ ਹੈ, ਉੱਥੇ ਵੀ ਇਹ ਸਥਾਨ ਬਣ ਜਾਂਦਾ। ਧਰਮਸ਼ਾਲਾ ਉਹ ਖੁਦ ਧਰਮਸ਼ਾਲਾ ਹੈ, ਉਹਦੇ ਅੰਦਰੋਂ ਧਰਮਸ਼ਾਲਾ ਜਨਮ ਲੈਂਦੀਆਂ, ਉਹ ਐਸੀ ਧਰਮ ਦੀ ਮੂਰਤੀ ਹੈ। ਤੋ ਆਮ ਬੰਦਿਆਂ ਦਾ ਤਾਲਮੇਲ ਬਿਠਾਣਾ ਬੜੀ ਔਖੀ ਗੱਲ ਹੋ ਜਾਂਦੀ ਹੈ। ਤੋ ਕਬੀਰ ਦੀ ਮਾਂ ਕਹਿੰਦੀ ਇੱਕ ਦੋ ਤੇ ਘਰ ਵਿੱਚ ਬਣੇ ਰਹਿੰਦੇ ਨੇ, ਇੱਕ ਦੋ ਰਸਤਾ ਹੀ ਪੁੱਛਦੇ ਰਹਿੰਦੇ ਨੇ। ਫਿਰ ਹੋਰ ਜਿਹੜੀ ਦੁਖਤ ਹੁੰਦੀ ਹੈ ਉਹ ਇਸ ਗੱਲ ਤੋਂ ਕਿ ਮੂੰਡ ਪਲੋਸ ਕਮਰਬੰਦ ਪੋਥੀ, ਹਮਕੋ ਚਾ ਬਨੇ ਉਨਕੋ ਰੋਟੀ। ਬੱਚਿਆਂ ਸੇ ਰੋਟੀ ਬਣਾਈ ਦੀ ਹੈ ਤੇ ਇਹ ਚੁੱਕ ਕੇ ਉਹਨਾਂ ਸਾਧੂਆਂ ਦੇ ਅੱਗੋਂ ਰੱਖ ਦਿੰਦਾ ਤੇ ਸਾਨੂੰ ਭੁੱਖਾ ਹੀ ਸੌਣਾ ਪੈਂਦਾ। ਜਾਂ ਕਹਿੰਦਾ ਹੈ ਛੋਲੇ ਚੱਬ ਕੇ ਰਾਤ ਕੱਟ ਲਓ, ਹੁਣ ਕਿੱਥੇ ਬਣਾਓਗੇ, ਬਣਿਆ ਹੋਇਆ ਭੋਜਨ ਉਹਨਾਂ ਨੂੰ ਛਕਾ ਦਿੰਦਾ। ਫਿਰ ਐਸਾ ਹੁੰਦਾ ਹੈ, ਹਮਕੋ ਸਾਥਰ ਉਨਕੋ ਖਾਟ, ਘਰ ਦੇ ਬਿਸਤਰੇ ਉਹਨਾਂ ਨੂੰ ਦੇ ਦਿੰਦਾ, ਚਾਰ ਪਾਈਆਂ, ਸਾਨੂੰ ਕਹਿੰਦਾ ਭੁੰਜੇ ਹੀ ਪਏ ਰਹੋ, ਰਾਤ ਕੱਟ ਲਓ, ਹੁਣ ਕੀ ਕਰੀਏ, ਸੰਤ ਆ ਗਏ, ਭਗਤ ਆ ਗਏ ਨੇ। ਔਰ ਕਬੀਰ ਦੀ ਮਾਂ ਦੁਖਤ ਹੋ ਕੇ ਇਤਨਾ ਤੱਕ ਕਹਿੰਦੀ ਹੈ, ਮੁੰਡਿਆ ਮੁੰਡਿਆ ਹੋਏ ਏਕ, ਇਹ ਮੁੰਡਿਆ ਬੂਡਤ ਕੀ ਟੇਕ। ਸੁਨੋ ਦੇਰਾਨੀ ਸੁਨੋ ਜਠਾਨੀ, ਅਚਰਜ ਏਕ ਭਇਓ, ਸਾਤ ਸੂਤ ਇਨ ਮੁੰਡਿਆ ਖੋਏ, ਇਹ ਮੁੰਡਿਆ ਕਿਉਂ ਨਾ ਮੋਏ। ਇਤਨੀ ਗੱਲ ਕਹਿਣ ਤੋਂ ਮੇਰੀ ਮੁਰਾਦ ਇਹ ਹੈ ਕਿ ਭਗਤਾਂ ਨਾਲ ਮਾਂ ਬਾਪ ਵੀ ਤਾਲਮੇਲ ਨਹੀਂ ਬਿਠਾ ਸਕੇ, ਭਗਤ ਨਾਲ ਭਰਾ ਭਾਈ ਬੰਦ ਸ਼ਰੀਕ ਤਾਲਮੇਲ ਨਹੀਂ ਬਿਠਾ ਸਕੇ, ਕੈਕਈ ਰਾਮ ਨਾਲ ਤਾਲਮੇਲ ਨਹੀਂ ਬਿਠਾ ਸਕੀ, ਸ਼ਰੀਕਾਂ ਦੇ ਚੋਂ ਕੰਸ ਮਾਮਾ ਹੈ ਕ੍ਰਿਸ਼ਨ ਦਾ, ਕ੍ਰਿਸ਼ਨ ਨਾਲ ਤਾਲਮੇਲ ਨਹੀਂ ਬਿਠਾ ਸਕੇ, ਪ੍ਰਿਥੀ ਚੰਦ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਭਰਾ ਹੈ, ਤਾਲਮੇਲ ਨਹੀਂ ਬਿਠਾ ਸਕੇ।
ਬਾਬਾ ਮੋਹਨ ਮੋਰੀ ਜੀ ਇਹ ਤਾਲਮੇਲ ਨਹੀਂ ਬਿਠਾ ਸਕੇ ਗੁਰੂਆਂ ਨਾਲ। ਤਦੇ ਤੇ ਭਾਈ ਗੁਰਦਾਸ ਜੀ ਨੂੰ ਲਿਖਣਾ ਪਿਆ, ਮੋਹਨ ਕਮਲਾ ਹੋਇਆ ਚੌਬਾਰਾ ਮੋਰੀ ਮਨਵਾਇਆ, ਮੀਣਾ ਹੋਇਆ ਪ੍ਰਿਥੀਆ ਕਰ ਕਰ ਟੇਡਕ ਬਰਲ ਚਲਾਇਆ, ਮਹਾਦੇਵ ਅਹਮੇਵ ਕਰ ਕਰ ਬੇਮੁਖ ਪੁੱਤਾਂ ਭੌਂਕਾਇਆ, ਚੰਦਨ ਵਾਸ ਨਾ ਵਾਸ ਬੁਹਾਇਆ। ਭਈ ਚੰਦਨ ਦੇ ਨੇੜੇ ਰਹਿ ਕੇ ਇਹ ਚੰਦਨ ਦੀ ਮਹਿਕ ਨਹੀਂ ਲੈ ਸਕੇ, ਨਹੀਂ ਲੈ ਸਕੇ। ਔਰ ਹਕੀਕਤ ਹੈ, ਨਜ਼ਲਾ ਹੋਵੇ ਸੁਗੰਧੀ ਨਹੀਂ ਆਉਂਦੀ। ਅਗਿਆਨਤਾ ਤੇ ਅੰਦਰ ਹਿਰਦਾ ਬੜਾ ਕਠੋਰ ਹੋਵੇ ਤੇ ਗੁਣਾਂ ਦੀ ਮਹਿਕ ਨਹੀਂ ਆਉਂਦੀ, ਫਿਰ ਤਾਲਮੇਲ ਨਹੀਂ ਬੈਠਦਾ। ਔਰ ਕਰੀਬਨ ਕਰੀਬਨ ਜਦ ਵੀ ਕਿਸੇ ਨੇ ਸਚਾਈ ਦੀ ਸ਼ਿਖਰਤਾ ਨੂੰ ਛੋਹਿਆ, ਸੰਸਾਰ ਨੇ ਉਸ ਨੂੰ ਪਾਗਲ ਆਖਿਆ। ਔਰ ਅਜੇ ਤੱਕ ਜੇ ਕਿਸੇ ਨੂੰ ਪਾਗਲ ਨਹੀਂ ਆਖਿਆ ਤੇ ਉਸਨੇ ਸੱਚ ਦੀ ਸ਼ਿਖਰਤਾ ਨੂੰ ਨਹੀਂ ਛੋਹਿਆ ਹੋਵੇਗਾ। ਇਤਨੀ ਮੈਂ ਅਰਜ਼ ਕਰ ਦਿਆਂ, ਉਹਦਾ ਤਾਲਮੇਲ ਬੈਠੇਗਾ ਹੀ ਨਹੀਂ। ਇੱਕ ਪਾਗਲ ਹੈ, ਇੱਕ ਭਗਤ ਹੈ, ਸੰਸਾਰੀ ਦੀ ਦ੍ਰਿਸ਼ਟੀ 'ਚ ਦੋਵੇਂ ਪਾਗਲ ਨੇ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਨਾ ਪਾਗਲ ਨਾਲ ਜੋੜ ਬੈਠਦਾ ਤੇ ਨਾ ਭਗਤਾਂ ਨਾਲ ਜੋੜ ਬੈਠਦਾ। ਤਾਂ ਮੈਂ ਅਰਜ਼ ਕਰ ਰਿਹਾ ਸੀ, ਉਹ ਮਨਸੂਰ ਕਿਧਰੇ ਅਨਲ ਹਕ ਅਨਲ ਹਕ ਆਖਣ ਲੱਗ ਪਿਆ। ਕਹਿਣ ਲੱਗਾ, ਉਹ ਜਿਹੜਾ ਪ੍ਰਕਾਸ਼ ਹੈ, ਉਹ ਜਿਹੜਾ ਨੂਰ ਹੈ ਜਿਹਨੂੰ ਖੁਦਾ ਕਹਿੰਦੇ ਨੇ, ਉਹ ਮੇਰੇ ਅੰਦਰ ਪ੍ਰਗਟ ਹੋਇਆ, ਉਹ ਮੈਂ ਹੀ ਹਾਂ। ਕਬੀਰ ਜਾਂ ਕੋ ਖੋਜਤੇ ਪਾਇਆ ਸੋਈ ਠੌਰ, ਸੋਈ ਫਿਰ ਕੇ ਤੂੰ ਭਇਆ ਜਾਂ ਕੋ ਕਹਤਾ ਔਰ। ਤੁਸੀਂ ਭਗਤਾਂ ਤੇ ਸਵਾਲ ਕਰੋ ਵੀ ਤੂੰ ਕੌਣ ਹੈ, ਉਹ ਇਸ ਤਰ੍ਹਾਂ ਦਾ ਨਹੀਂ ਕਹਿਣਗੇ ਕਿ ਮੈਂ ਫਲਾਣਾ, ਜਿਵੇਂ ਆਮ ਲੋਕੀ ਦੱਸ ਦਿੰਦੇ। ਜ਼ਾਤ ਵੀ ਦੱਸ ਦੇਣਗੇ, ਪਾਤ ਵੀ ਦੱਸ ਦੇਣਗੇ, ਨਾਮ ਵੀ ਦੱਸ ਦੇਣਗੇ, ਧਾਮ ਵੀ ਦੱਸ ਦੇਣਗੇ। ਭਗਤ ਇਸ ਤਰ੍ਹਾਂ ਨਹੀਂ ਕਹਿੰਦੇ। ਭਗਤਾਂ ਦੇ ਕਹਿਣ ਦੇ ਢੰਗ ਕੁਝ ਨਿਰਾਲੇ ਨੇ, ਉਹ ਕਿਸੇ ਹੋਰ ਢੰਗ ਨਾਲ ਕਹਿੰਦੇ ਨੇ। ਸ਼ਮਸ ਤਬਰੇਜ਼ ਨੂੰ ਪੁੱਛਿਆ ਗਿਆ ਨਾ, ਤੂੰ ਕੌਣ ਹੈ? ਤੇ ਪਤਾ ਉਹ ਕੀ ਕਹਿੰਦਾ? ਉਹ ਕਹਿੰਦਾ ਹੈ, ਚੇ ਤਦਬੀਰੇ ਐ ਮੁਸਲਮਾਨਮ ਕਿ ਮਨ ਖੁਦ ਰਾ ਨਮੇ ਦਾਨਮ। ਕਹਿੰਦਾ ਹੈ, ਮੁਸਲਮਾਨੋ, ਮੇਰੇ ਕੋਲੋਂ ਪੁੱਛਦੇ ਹੋ। ਇਹਨੂੰ ਮੁਲਤਾਨ ਦੇ ਹੁਕਮਰਾਨ ਦੇ ਅੱਗੋਂ ਹੱਥਕੜੀਆਂ ਪਾ ਕੇ, ਬੇੜੀਆਂ ਪਾ ਕੇ ਪੇਸ਼ ਕੀਤਾ ਗਿਆ। ਪੁੱਠੀ ਗੱਲ ਇਸੇ ਦੀ ਲਾਈ ਗਈ ਸੀ ਮੁਲਤਾਨ ਦੇ ਵਿੱਚ। ਪੇਸ਼ ਕੀਤਾ ਗਿਆ ਤੇ ਪਹਿਲਾ ਸਵਾਲ ਇਹ, ਤੂੰ ਦੱਸ ਕੌਣ ਹੈ? ਮੁਕੱਦਮਾ ਜੋ ਸੀ। ਤੇ ਕਹਿੰਦਾ, ਚੇ ਤਦਬੀਰੇ ਐ ਮੁਸਲਮਾਨਮ ਕਿ ਮਨ ਖੁਦ ਰਾ ਨਮੇ ਦਾਨਮ। ਮੈਨੂੰ ਖੁਦ ਵੀ ਨਹੀਂ ਪਤਾ ਮੈਂ ਕੌਣ ਹਾਂ, ਮੈਂ ਤੇ ਕਾਫੀ ਚਿਰਾਂ ਦੀ ਤਲਾਸ਼ ਕਰ ਰਿਹਾ, ਕਾਫੀ ਲੰਬੇ ਸਮੇਂ ਤੋਂ ਖੋਜ ਕਰ ਰਿਹਾ ਕਿ ਮੈਂ ਕੌਣ ਹਾਂ, ਮੈਨੂੰ ਤਾਂ ਪਤਾ ਹੀ ਨਹੀਂ ਚੱਲਦਾ। ਹੁਣ ਲੋਕਾਂ ਨੇ ਤੇ ਕਹਿ ਦੇਣਾ ਪਗਲਾ।
ਹੁਣ ਕਿਸੇ ਕੋਲ ਪੁੱਛੀਏ ਵੀ ਤੂੰ ਕੌਣ ਹੈ, ਤੇ ਅਗਲਾ ਇਹ ਆਖੇ ਮੈਨੂੰ ਤਾਂ ਕੋਈ ਪਤਾ ਹੀ ਨਹੀਂ, ਤੇ ਪਾਗਲਪਣਾ ਨਹੀਂ ਤੇ ਹੋਰ ਕੀ? ਕੌਣ ਵਿਸ਼ਵਾਸ ਕਰੇਗਾ ਵੀ ਸੱਚ ਪਿਆ ਕਹਿੰਦਾ? ਪਰ ਯਕੀਨ ਜਾਣੋ ਸੱਚ ਕਹਿ ਰਿਹਾ ਸੀ। ਉਹ ਕਹਿੰਦਾ ਹੈ, ਚੇ ਤਦਬੀਰੇ ਐ ਮੁਸਲਮਾਨਮ ਕਿ ਮਦ ਖੁਦ ਰਾ ਨਮੇਦਾਨਮ, ਨਾ ਤਰਸਾਓ ਯਹੂਦੀਅਮ ਨਾ ਗਿਬਰਮ ਨਾ ਮੁਸਲਮਾਨਮ। ਕਹਿੰਦਾ ਮੈਂ ਈਸਾਈ ਨਹੀਂ ਹਾਂ, ਯਹੂਦੀ ਨਹੀਂ ਹਾਂ, ਪਾਰਸੀ ਨਹੀਂ ਹਾਂ, ਤੇ ਐ ਮੁਸਲਮਾਨੋ ਸੁਣ ਲਓ, ਮੈਂ ਮੁਸਲਮਾਨ ਵੀ ਨਹੀਂ ਹਾਂ। ਹੁਣ ਕਿਸੇ ਹੱਦ ਤੱਕ ਉਂਝ ਮੁਸਲਮਾਨ ਸੀ, ਤਬਰੇਜ਼ ਤੋਂ ਆਇਆ ਸੀ, ਈਰਾਨ ਦੇ ਸ਼ਹਿਰ ਤਬਰੇਜ਼ ਤੋਂ, ਸ਼ਮਸ ਇਸ ਦਾ ਨਾਮ ਸੀ, ਈਰਾਨੀ ਮੁਸਲਮਾਨ ਸੀ। ਤਾਲੀਮ ਇਸਨੇ ਕੁਰਾਨ ਦੀ ਪ੍ਰਾਪਤ ਕੀਤੀ ਇਰਾਕ ਦੇ ਚੋਂ, ਬਗਦਾਦ ਦੇ ਚੋਂ, ਤੇ ਘੁੰਮਦਾ ਫਿਰਦਾ ਆ ਗਿਆ ਹਿੰਦੁਸਤਾਨੀ ਸਾਧੂਆਂ ਤੋਂ ਮੁਤਾਸਰ ਹੋ ਕੇ ਹਿੰਦੁਸਤਾਨ ਇੱਥੇ ਵਿਚਰਨ ਲੱਗ ਪਿਆ। ਇੱਥੇ ਇਸ ਦਾ ਜਿਹੜਾ ਵਿਚਰਨਾ ਹੈ ਆਮ ਬਾਦਸ਼ਾਹਾਂ ਨੂੰ ਚੰਗਾ ਨਾ ਲੱਗਿਆ ਤੇ ਪੇਸ਼ ਕਰ ਦਿੱਤੇ ਗਏ ਬਾਦਸ਼ਾਹ ਦੇ ਸਾਹਮਣੇ। ਤੇ ਬਾਦਸ਼ਾਹ ਨੇ ਸਵਾਲ ਕਰ ਦਿੱਤਾ, ਕੌਣ ਹੈ, ਦੱਸ ਤੂੰ ਕੌਣ ਹੈ, ਪਹਿਲੇ ਤੇਰਾ ਨਾਮ ਧਾਮ ਲਿਖੀਏ। ਕਹਿੰਦਾ ਚੇ ਤਦਬੀਰੇ ਐ ਮੁਸਲਮਾਨਮ ਕਿ ਮਨ ਖੁਦ ਰਾ ਨ ਮੈਦਾਨਮ, ਨਾ ਤਰਸਾਓ ਯਹੂਦੀਅਮ ਨਾ ਗਿਬਰਮ ਨਾ ਮੁਸਲਮਾਨਮ। ਐ ਬਾਦਸ਼ਾਹ ਸੁਣ ਲੈ, ਮੈਂ ਮੁਸਲਮਾਨ ਨਹੀਂ ਹਾਂ, ਪਰ ਇਹ ਵੀ ਸੁਣ ਲੈ ਮੈਂ ਈਸਾਈ ਵੀ ਨਹੀਂ ਹਾਂ, ਯਹੂਦੀ ਨਹੀਂ ਹਾਂ, ਪਾਰਸੀ ਨਹੀਂ ਹਾਂ। ਦੱਸ ਸਕਦਾ ਹੁਣ ਕਿੱਥੇ ਹੈ ਤੂੰ? ਤੇ ਹੁਣ ਕਿਧਰੋਂ ਮੁਲਤਾਨ ਦੱਸਦਾ ਤੇ ਗੱਲ ਬਣ ਜਾਣੀ ਸੀ, ਬਾਦਸ਼ਾਹ ਦਾ ਮਸਲਾ ਹੱਲ ਹੋ ਜਾਣਾ ਸੀ।